ਤੂੰ ਕਿੱਥੇ ਚੱਲੀ?
ਮੈਂ ਕਿੱਥੇ ਉੱਜੜਨਾ, ਰੋਟੀ ਫੜਾਉਣ ਜਾਨੀ ਆ, ਦੇਖਦੀ ਆ ਜੇ ਕੋਈ ਆਖੇ ਲੱਗ ਜੂਗਾ।
ਹੁਣ ਤੇ ਇੰਨੀ ਇੰਨੀ ਮਿੱਟੀ ਚੜੀ ਪਈ ਹੈਗੀ।
ਅੱਛਾ, ਤੈਨੂੰ ਦੀਂਦੀ ਆ ਨਾ ਮਿੱਟੀ ਚੜੀ ਹੋਈ, ਫਿਰ ਤੂੰ ਆਪ ਧੋ ਦਿਆ ਕਰ ਉੱਠ ਕੇ।
ਹੈ?
ਉਰੋਂ ਤਾਂ ਤੂੰ ਹੱਥ ਨਹੀਂ ਹਿਲਾਉਂਦੀ ਹੈਂ, ਕੰਮ ਕਰਨ ਦੀ ਮਾਰੀ ਬੈਠੀ ਰਹਿੰਦੀ ਹੈਗੀ।
ਇੱਥੇ ਹੀ ਤਾਂ ਇੱਥੇ ਹੀ ਪਤਾ ਲੱਗਦਾ ਰਕਾਨਾਂ ਦਾ, ਤੇਰੀ ਮਾਂ ਨੇ ਨਾ ਤੇਰੇ ਬੋਲਣ ਦੀ ਡੰਡਾ ਲਾ ਕੇ ਤੋਰਿਆ।
ਹੁਣ ਤਾਂ ਬਈ ਅੱਧੇ ਭੁੱਖੇ ਰਹਿਣਾ ਪੈਂਦਾ ਦੂਜੇ ਟੱਬਰ ਨਾਲ, ਹੁਣ ਟਾਈਮ ਤਾਂ ਕੱਢਣਾ ਹੀ ਪਊਗਾ। ਨਾ ਉਹ ਮਰਦੀ, ਨਾ ਮੈਨੂੰ ਆਹ ਦਿਨ ਦੇਖਣੇ ਪੈਂਦੇ।
ਨਾ ਤੈਨੂੰ ਕੀ ਲੋੜ ਸੀ ਉਹਦਾ ਟੀਪਣ ਫੜਨ ਦੀ? ਆਪਾਂ ਨੌਕਰ ਲੱਗੇ ਉਹਨਾਂ ਦੇ।
ਦੇ ਲਾ, ਬੁੜੀ ਤਾਂ ਨਾ ਅੱਗੇ ਹੀ ਅੱਗੇ ਵਧੀ ਜਾਂਦੀ ਆ। ਹਾਏ, ਜੇ ਮੇਰੀ ਮਾਂ ਹੁੰਦੀ, ਮੇਰੇ ਕੋਲ ਭੱਜ ਭੱਜ ਕੇ ਆਇਆ ਕਰਦੀ ਤਾਂ।
ਨਾ ਤੁਸੀਂ ਇੱਥੇ ਬੈਠੇ ਫੋਨ ਤੇ ਉਂਗਲਾਂ ਮਾਰੀ ਜਾਂਦੇ ਹੋਗੇ। ਮੇਰੇ ਭਰਾ ਦੇ ਵਿਆਹ 'ਚ 4 ਦਿਨ ਰਹਿ ਗਏ ਤੇ ਮੈਨੇ ਸੂਟ ਵੀ ਲਿਆਉਣੇ ਨੇਗੇ ਤੇ ਅਗਲੀ ਸਿਓ ਕੇ ਦਊਗੀ, ਹੈ ਇੰਨਾ ਟਾਈਮ ਲਾ ਦੂਗੀ ਫੇਰ।
ਕੋਈ ਗੱਲ ਨਹੀਂ ਜੋਤੀ, ਤੈਨੂੰ ਦਵਾ ਲਿਆਵਾਂਗੇ ਕੱਪੜੇ, ਤੈਨੂੰ ਦਵਾ ਲਿਆਵਾਂਗੇ ਸੂਟ, ਤੂੰ ਕਾਹਲੀ ਕਾਹਤੋਂ ਕਰਦੀ ਹੁੰਨੀ ਐ?
ਬਸ ਬਸ ਰਹਿਣ ਦੋ, ਮੈਂ ਤੁਹਾਡੇ ਪੰਪਾਂ ਨੂੰ ਜਾਣਦੀ ਆ, ਤੁਸੀਂ ਹਰ ਵਾਰੀ ਨਾ ਪੰਪ ਦੇ ਕੇ ਐਂ ਸਾਰ ਦਿੰਦੇ ਹੋ।
ਮੈਨੂੰ ਪਤਾ ਮੇਰੇ ਸਾਲੇ ਦਾ ਵਿਆਹ ਆ, ਉਹਦੇ ਵਿੱਚ ਰੌਣਕਾਂ ਵੀ ਮੈਂ ਹੀ ਲਾਉਣੀਆਂ ਨੇ, ਦਵਾ ਦਿਆਂਗੇ ਤੈਨੂੰ ਸੂਟ, ਮੈਂ ਨਹੀਂ ਲੈਣੇ ਚਾਰ ਕੱਪੜੇ।
ਮੇਰੀ ਮਾਂ ਦਾ ਤਾਂ ਉਧਰੋਂ ਫੋਨ ਆ ਰਿਹਾ ਬਾਰ-ਬਾਰ ਤੇ ਮੈਥੋਂ ਮੇਰੇ ਭਾਈ ਦੇ ਵਿਆਹ ਦਾ ਹੈ ਚੌ ਵੀ ਨਹੀਂ ਚੱਕਿਆ ਜਾਂਦਾਗਾ, ਆਪਦੇ ਭਰਾ ਦੇ ਵਿਆਹ ਦਾ ਚੌ ਕਿਵੇਂ ਨਾ ਹੋਵੇ, ਮੇਰੇ ਭਰਾ ਦਾ ਵਿਆਹ ਗਾ।
ਤੁਸੀਂ ਤਾਂ ਨਾ ਸਵੇਰੇ ਸਵੇਰੇ ਕਾਹਲੀਆਂ ਕਰਕੇ ਬਹਿ ਜਾਂਦੇ ਹੋ। ਚੱਲ ਅੱਜ ਤੈਨੂੰ ਫਿਰ ਦਵਾਏ ਲਿਆਉਣਾ ਕੱਪੜੇ, ਐਵੇਂ ਨਹੀਂ ਤੁਸੀਂ ਟਿਕਦੇ ਹੈਗੇ।
ਚੱਲ ਮੇਰੇ ਨਾ ਦੋ ਕੁ ਕੰਮ ਰਹਿੰਦੇ ਨੇਗੇ ਤੇ ਮੈਂ ਇਹ ਨਿਬੇੜਦੀ ਆ ਤੇ ਤੁਸੀਂ ਜਾ ਕੇ ਆਓ, ਇੰਨੇ ਆਪਦਾ ਕੋਈ ਕੰਮ ਕਰੋ, ਉਰੀ ਨਾ ਬੈਠੇ ਰਹੋ ਤੁਸੀਂ ਇੱਕ ਥਾਵੇਂ।
ਚੱਲ ਮੈਂ ਆ ਗਿਆ, ਮਾੜਾ ਜਿਹਾ ਪਿੰਡ 'ਚ ਇੱਕ ਕੰਮ ਨਿਬੇੜਿਆ ਵਾਂ, ਬਸ ਮੇਰੇ ਆਉਂਦੇ ਨੂੰ ਤਿਆਰ ਰਹੀਂ।
ਠੀਕ ਆ।
ਜੋਤੀ ਆ ਜਾਓ ਹੁਣ, ਸ਼ਾਮ ਨੂੰ ਵੀ ਕੋਈ ਕੰਮ ਨਿਬੇੜਨੇ ਹੁੰਦੇ ਨੇ, ਤੁਹਾਡੀਆਂ ਤਿਆਰੀਆਂ ਨਹੀਂ ਪੂਰੀਆਂ ਹੁੰਦੀਆਂ।
ਆ ਗਈ ਜੀ, ਆ ਗਈ, ਬਸ 2 ਮਿੰਟ ਖੜ ਜਾਓ।
ਸੋਨੂੰ ਤਾਂ ਅੱਜ ਨਹੀਂ ਵਿਆਹ ਹੈਗਾ, ਅੱਜ ਤਾਂ ਕੱਪੜੇ ਲੈਣ ਜਾਣੇ ਨੇ।
ਆ ਗਈ ਜੀ, ਆ ਗਈ ਬਸ।
ਤੁਹਾਡੀਆਂ ਤਿਆਰੀਆਂ ਨਹੀਂ ਹੁੰਦੀਆਂ, ਸ਼ਾਮ ਨੂੰ ਵੀ ਘਰੇ ਆ ਕੇ ਕੋਈ ਕੰਮ ਨਿਬੇੜਨਾ।
ਆ ਤਾਂ ਗਈ ਜੀ, ਬਸ 2 ਮਿੰਟ ਤਾਂ ਲਾਏ ਨੇ ਮੈਨੂੰ ਤਿਆਰ ਹੋਣ ਚ।
ਲੈ ਦੱਸ ਕਿਹੜੇ ਮੌਕਿਆਂ ਦੀ ਬੜੀ ਹੈਗੀ ਅੰਦਰ, ਰਸੋਈ 'ਚ ਹੀ ਨਹੀਂ ਬਾਹਰ ਨਿਕਲਦੀ ਹੈਗੀ, ਨਾ ਇਹਨੂੰ ਰੋਟੀ ਦਾ ਨਾ ਟੁੱਕ ਦਾ ਹੈ। ਰਾਤ ਦੇ ਲੰਗਰ ਪਕਾਏ ਤੇ ਤਵਾ ਦੇਖ ਲੈ ਕਿਵੇਂ ਛੱਡ ਕੇ ਬੜੀ ਅੰਦਰ, ਦੇਖ ਲੈ ਤਵਾ ਇਹਨੇ ਨੀ ਚੁੱਲ੍ਹੇ ਤੋਂ ਲਾਹਿਆ ਹੈਗਾ। ਨੀ ਕਿਰਨਾ, ਨਾ ਉੱਪਰੋਂ 9 ਵਜੇ ਪਏ ਨੇ, ਤੈਨੂੰ ਰੋਟੀ ਰੂਟੀ ਦਾ ਭੋਰਾ ਧਿਆਨ ਨੀ ਆ? ਜੱਗੀ ਤੜਕੇ ਦਾ ਖੇਤ ਗਿਆ ਹੋਇਆ ਹੈ।
ਮਾਂ, ਮੇਰੀ ਗੱਲ ਸੁਣ ਲੈ, ਜਿੰਨਾ ਤੈਨੂੰ ਫਿਕਰ ਆ ਨਾ, ਮੈਨੂੰ ਵੀ ਫਿਕਰ ਆ, ਮੇਰਾ ਬੰਦਾ ਉਹ।
ਨਾ ਜੇ ਬੰਦੇ ਦੀ ਇਹ ਲੱਗਦੀ ਏ, ਫਿਰ ਤੈਨੂੰ ਆਈ ਨਹੀਂ ਹੁੰਦਾ ਉਹ ਠੰਡੇ ਪਾਣੀ 'ਚ ਫਿਰਦਾ ਖੇਤ ਹੈ, ਰੋਟੀ ਲਾਉਣ ਦਾ ਹੱਕ ਨਹੀਂ ਬਣਦਾ ਤੀ? ਮੈਂ ਦੇ ਆਉਂਦੀ ਦੋ ਬੁਰਕੀਆਂ ਉਹਦੀਆਂ।
ਅੱਛਾ, ਹੁਣ ਤੂੰ ਖੇਤ ਜਾਵੇਂਗੀ? ਊਂ ਤਾਂ ਕਹਿੰਦੀ ਆ ਮੇਰੇ ਗੋਡੇ ਦੁਖਦੇ ਨੇ, ਮੈਨੂੰ ਤਾਂ ਆ ਹੁੰਦਾਗਾ, ਹੁਣ ਤੇਰੇ ਗੋਡੇ ਨਹੀਂ ਦੁਖਣੇ ਹੈਗੇ। ਮੈਨੂੰ ਫਿਕਰ ਬਥੇਰਾ ਉਹਦਾ, ਮੈਂ ਆਪੀ ਰੋਟੀ ਬਣੀ ਪਈ ਹੈਗੀ, ਆਪੀ ਪਾ ਕੇ ਦੇ ਦਿੰਨੀ ਹੈਗੀ। ਤੂੰ ਦੱਸ, ਤੈਂ ਰੋਟੀ ਝੁਲਸਣੀ ਹੈਗੀ?
ਮੈਂ ਤਾਂ ਜਿੰਨਾ ਚਿਰ ਮੇਰੇ ਮੁੰਡੇ ਨੇ ਰੋਟੀ ਨਹੀਂ ਖਾਣੀ ਕਿ ਨਾ, ਓਨਾ ਚਿਰ ਮੈਂ ਵੀ ਨਹੀਂ ਖਾਣੀ ਹੈਗੀ। ਜਦ ਤੈਨੂੰ ਕਿਸੇ ਦਾ ਉਹ ਹੀ ਨਹੀਂ ਹੈਗਾ ਵੀ ਦੇਖ, ਜੇ ਤੇਰਾ ਪਿਓ ਹੁੰਦਾ ਨਾ ਉਰੇ, ਰੋਟੀ ਉਹਦੀ ਉਹ ਫੜਾ ਆਉਂਦਾ, ਤੇਰੇ ਨਾਲ ਮਗਜ ਮਾਰਨ ਤੇ ਇੰਨਾ ਲੋੜ ਹੀ ਨਹੀਂ ਤੀ। ਉਹ ਉੱਥੇ ਉਹ ਪੂਰਾ ਹੋ ਗਿਆ ਤੇਰਾ ਮਾਸੜ, ਉਹਨਾਂ ਦਾ ਭੋਗ ਭੂਗ ਪਵਾ ਕੇ ਉਹ ਤਾਂ ਫੇਰ ਆਊਗਾ।
ਹਾਏ ਓ ਰੱਬਾ, ਹੁਣ ਇਹਦੇ ਵਿੱਚ ਮੈਂ ਦੱਸ ਕੀ ਕਰ ਸਕਦੀ ਆ? ਜੇ ਉਹ ਗਿਆ ਹੋਇਆ, ਉਹਨੂੰ 4 ਦਿਨ ਰਹਿ ਲੈਣ ਦੇ। ਤੇਰਾ ਊਈਂ ਉਹਦੇ ਬਿਨਾਂ ਉਦਰੀ ਪਈਆਂ ਗੀ, ਜੀ ਨਹੀਂ ਲੱਗਦਾ ਹੈਗਾ।
ਮੈਂ ਉਹਦੇ ਬਿਨਾਂ ਉੱਧਰ ਦੀ ਨਹੀਂ ਹੈਗੀ। ਉੱਥੇ ਉਹ ਜਵਾਕ ਮੁੰਡੇ ਖੁੰਡੇ ਨਿਆਣੇ ਨੇ, ਉਹ ਸਿਆਣੇ ਕਰਕੇ ਚੱਲ ਮੈਂ ਆਖਿਆ ਮੈਂ ਹੀ ਛੱਡਿਆ ਤੀ ਉਹਨੂੰ, ਮੈਂ ਕਿਹਾ ਭੋਗ ਪਏ ਤੋਂ ਬਾਅਦ ਆ ਜੀ ਚੱਲ ਤੂੰ ਹੈਂ।
ਹਾਂ, ਤਾਂ ਹੀ ਤਾਂ ਬਾਰ-ਬਾਰ ਉਹਨੂੰ ਯਾਦ ਕਰੀ ਜਾਨੀ ਆਗੀ। ਨੀ ਮਾਂ, ਤੂੰ ਟਕੀ ਰਿਹਾ ਕਰ, ਬਹਿ ਜਾ ਕਰ ਚੁੱਪ ਕਰਕੇ। ਮੈਂ ਸਭ ਜਾਣਦੀ ਆਂ ਤੇਰੀਆਂ ਚਲਿੱਤਰੀਆਂ ਨੂੰ। ਜੇ ਤੈਂ ਰੋਟੀ ਖਾਣੀ ਆ ਤਾਂ ਦੱਸ ਦੇ, ਨਹੀਂ ਖਾਣੀ ਮੈਂ ਤਾਂ ਆਰਾਮ ਨਾਲ ਨਾ ਉਹਦੀ ਰੋਟੀ ਪੈਕ ਕਰਕੇ ਇੱਥੇ ਕਿਸੇ ਨੂੰ ਦੇਖਦੀ ਆ, ਜੇ ਕੋਈ ਆਖੇ ਲੱਗ ਜੂਗਾ।
ਕਿਉਂ, ਦੇਖਣ ਨੂੰ ਕੀ ਗੱਲ ਆ? ਅੱਛਾ, ਤੈਨੂੰ ਬਾਹਲਾ ਸਵਾਦ ਪੈ ਰਿਹਾ ਸੜਕਾਂ ਤੇ ਇੱਧਰ ਉੱਧਰ ਨਿਗਾਹ ਮਾਰਨ ਦਾ ਹੈ। ਹਾਂ
ਹਾਏ ਓ ਰੱਬਾ, ਮੈਂ ਨਹੀਂ ਮੈਂ ਕਿਸੇ ਨੂੰ ਦੇਖੂੰਗੀ ਵੀ ਕਿਸੇ ਨੂੰ ਭੇਜ ਦੂੰਗੀ।
ਨਾ ਕੋਈ ਕਿਉਂ ਦੇ ਕੇ ਆਊਗਾ ਰੋਟੀਆਂ ਜਦ ਮੈਂ ਹੈਗੀ ਆ? ਮੈਂ ਨਾਲੇ ਭਾਈ ਆਪਦਾ ਖੇਤੀਬਾੜੀ ਦੇਖ ਆਉਂਗੀ, ਨਾਲੇ ਮੈਂ ਦੋ ਰੋਟੀਆਂ ਦੇ ਆਉਂਗੀ ਮੁੰਡੇ ਦੀਆਂ।
ਆਹੋ, ਰਾਹ ਦੇ ਵਿੱਚ ਨਾ ਅੜਕ ਕੇ ਡਿੱਗ ਪਈ, ਫੇਰ ਇੱਥੇ ਮੈਨੂੰ ਹੋਰ ਦਕੰਮਣ ਖੜਾ ਕਰੀ, ਇੱਥੇ ਚੂੜਾ ਤੜਾ ਕੇ ਪੈ ਜੀ।
ਹੈ
ਮੈਂ ਤਾਂ ਊਈਂ ਨੀ ਸਾਂਭੀ ਜਾਂਦੀ, ਐਡੀ ਵੱਡੀ ਪਈਆਂ ਤੂੰ ਕੱਟੇ ਵਰਗੀ।
ਹੋਰ ਤੂੰ ਤਾਂ ਮੈਨੂੰ ਗੋਦੀ ਚੱਕ ਕੇ ਲੋਰੀਆਂ ਦਿੰਨੀ ਆ ਗਾਹਾਂ। ਤੈਂ ਹੁਣ ਤਾਂ ਸਾਡਾ ਘਰ ਬਕਿਆ ਤਾ, ਹੁਣ ਵੀ ਤੈਨੂੰ ਸਬਰ ਨਹੀਂ ਹੈਗਾ। ਆਹ ਦੇਖ ਲੈ, ਅਸੀਂ ਇੰਨਾ ਕੋਠੀ ਵਰਗਾ ਘਰ ਵੇਚ ਕੇ ਕਿੱਥੇ ਬਿਠਾ ਦੇ ਤੈਂ।
ਅੱਛਾ, ਮੇਰੇ ਪੇਕੇ ਜਾ ਕੇ ਦੇਖ, ਕੈ ਕੈ ਕਿੱਲੇ ਸਾਡੇ ਜ਼ਮੀਨ ਦੇ ਨੇ, ਸਾਰੀ ਦੁੱਗਣੀਆਂ ਦੁੱਗਣੀਆਂ ਚੀਜ਼ਾਂ ਨੇ ਆ ਤੇਰੇ ਇੱਥੇ। ਜੇ ਘਰ ਤਾਂ ਤੁਸੀਂ ਆਪਦੇ ਲੱਛਣਾਂ ਨਾਲ ਵੇਚਿਆ, ਨੌ ਮੇਰਾ ਬਦਨਾਮ ਕਰ ਦਿੰਦੇ ਹੋ। ਨਹੀਂ ਤਾਂ ਹੀ ਅਗਲਾ ਕਹਿੰਦਾ ਹੁੰਦਾ, ਜੇ ਸੱਸਾਂ ਮਾਵਾਂ ਬਣ ਜਾਣ ਤਾਂ ਅਗਲਾ ਮਾਵਾਂ ਨੂੰ ਕਿਉਂ ਰੋਵੇ?
ਅੱਛਾ, ਆ ਤਾਂ ਨਹੀਂ ਕਿਤੇ ਫਿਰ ਲਿਖਿਆ ਵੀ ਜੇ ਨੂੰਹਾਂ ਬਣ ਜਾਣ ਧੀਆਂ, ਫਿਰ ਅਸੀਂ ਧੀਆਂ ਨੂੰ ਕਿਉਂ ਰੋਈਏ?
ਹਾਂ,
ਹੈ
ਮੈਂ ਤਾਂ ਤੈਨੂੰ ਆਪਦੀ ਸੱਸ ਸਮਝਦੀ ਨਹੀਂ ਸੀ, ਨਹੀਂ ਮੈਂ ਤਾਂ ਤੈਨੂੰ ਮਾਂ ਹੀ ਸਮਝਦੀ ਸੀ, ਪਰ ਤੂੰ ਮੇਰੀ ਮਾਂ ਬਣੀ ਨਹੀਂ।
ਬਸ ਰਹਿਣ ਦੇ। ਅੱਛਾ ਜੀ, ਤੂੰ ਨੂੰਹ ਬਣ ਕੇ ਨਹੀਂ ਚੱਲੀ ਹੈਗੀ।
ਹਾਂ।
ਤੂੰ ਮੇਰੇ ਨਾਲ ਸਮਝ ਸੋਚ ਕੇ ਗੱਲ ਕਰੀ। ਤੂੰ ਮੈਨੂੰ ਮਾਂ ਵਾਲੀਆਂ ਨਜ਼ਰਾਂ ਨਾਲ ਦੇਖ ਕੇ ਤਾਂ ਦੇਖ ਵੀ ਤੈਨੂੰ ਕੀ ਨਹੀਂ ਕਰਦੀ, ਪਰ ਤੂੰ ਨੂੰਹ ਵਾਲੀ ਕਾਤ ਦਿਖਾ ਜਾਨੀ ਹੈਗੀ।
ਹਾਂ, ਮੈਂ ਤਾਂ ਨੂੰਹ ਵਾਲੀ ਨਹੀਂ, ਤੂੰ 24 ਘੰਟੇ ਤਾਂ ਉਹਦਾ ਨਾਮ ਜਪਦੀ ਰਹਿੰਦੀ ਆ, ਜਿਹੜੀ ਉਹ ਗੱਡੀ ਚੜ ਗਈ, 24 ਘੰਟੇ ਉਹਦਾ ਹੀ ਨਾਮ ਜਪੀ ਜਾਂਦੀ ਆ। ਹੁਣ ਮੈਨੂੰ ਕਹਿੰਦੀ ਆਗੀ।
ਦੇਖ ਭਾਈ, ਗੱਲ ਸੁਣ ਮੇਰੀ, ਜਦ ਟਾਈਮ ਤੇ ਕੋਈ ਕੰਮ ਤੇ ਲੱਲਰ ਤੂੰ ਨਹੀਂ ਲਾਉਂਦੀ, ਰੋਟੀ ਪਾਣੀ ਤੂੰ ਨਹੀਂ ਪਕਾਉਂਦੀ, ਕੱਪੜਾ ਲੀੜਾ ਤੂੰ ਨਹੀਂ ਧੋਂਦੀ, ਬਾਈ ਉਹ ਤਾਂ ਚੇਤੇ ਆਊਗੀ, ਤੂੰ ਨਾ ਆਉਣ ਦੇ ਦੇ ਫਿਰ।
ਨਾ ਆ ਜਿਹੜੇ ਧੋਤੇ ਹੋਏ ਪਾਈ ਬੈਠੀ ਆ, ਇਹ ਕੌਣ ਧੋਂਦਾਗਾ? ਇਹ ਕੋਈ ਹੋਰ ਆ ਕੇ ਧੋਣ? ਇਹ ਲੋਕ ਧੋ ਕੇ ਜਾਂਦੇ ਨੇ ਹਨਾ, ਜਿਨ੍ਹਾਂ ਦੇ ਕੌਲੇ ਕੱਛਦੀ ਫਿਰਦੀ ਆਗੀ।
ਬਹਿ ਜਾ ਬਹਿ ਜਾ, ਲੋਕਾਂ ਨੂੰ ਸੁਣਾਈਆਂ ਨਾ ਕਰ, ਮੈਂ ਆਪਦੇ ਲੀੜੇ ਆਪ ਧੋਣੀ ਆ, ਜਾਂ ਤੂੰ ਅੰਦਰ ਵਗ ਜਾ। ਹਾਂ।
ਲੋਕਾਂ ਨੂੰ ਪਤਾ ਹੀ ਹੈ ਤੇਰੀ ਕਰਤੂਤ ਦਾ। ਆ ਸਾਰੇ ਦੇਖ ਲਾ, ਕੌਲਿਆਂ ਨਾਲ ਖੜ ਖੜ ਸੁਣਦੇ ਨੇ ਵੀ ਕਿਵੇਂ ਬੋਲਦੀ ਆਗੀ।
ਤੂੰ ਵਗ ਜਾ ਅੰਦਰ, ਵਗ ਜਾ ਹਾੜੇ ਰੱਬ ਦੇ ਵਾਸਤੇ।
ਆ ਰੇ ਮੈਂ ਤਾਂ ਹੱਥ ਬੰਨੇ, ਮੈਂ ਤਾਂ ਜਾਨੀ ਆ ਅੰਦਰ।
ਹਾਂ, ਮੈਂ ਤਾਂ ਤਾਂ ਨਹੀਂ ਬੋਲਦੀ ਵੀ ਜੇ ਮੇਰਾ ਮੁੰਡਾ ਆ ਗਿਆ ਕਿ ਨਾ, ਤੇਰੀ ਗੁੱਤਨੀ ਦਾ ਉਹਨੇ ਬਾਲ-ਬਾਲ ਕਰ ਦੇਣਾ। ਮੈਂ ਬਹੁਤ ਲੁੱਕਾ ਰੱਖਦੀ ਆ ਮੁੰਡੇ ਤੋਂ।
ਲੁਕੋ ਤਾਂ ਮੈਨੂੰ ਪਤਾ ਹੀ ਆ ਤੂੰ ਕਿੰਨਾ ਕੁ ਰੱਖਦੀ ਆ। ਉਹਦੇ ਸਾਹਮਣੇ ਨਾ ਤਾਂ ਟੁੱਬ ਟੁੱਬ ਬੋਲਦੀ ਹੁੰਨੀ ਆਗੀ। ਉਹ ਵੀ ਜਾਣਦਾ ਹੀ ਆ ਵੀ ਮੇਰੀ ਮਾਂ ਕਿੰਨੇ ਕੁ ਪਾਣੀਆਂ ਚ ਆ। ਹਾਂ, ਲੱਛਣ ਆਪਦੇ ਨਹੀਂ ਹੈਗੇ ਨਹੁੰ ਰੱਖਣ ਦੇ, ਨਹੁੰ ਮੇਰਾ ਬਦਨਾਮ ਕਰਦੀ ਆ।
ਭਾਈਆਂ ਪਿੱਟੀ ਦੇ ਕਿੱਡਾ ਡੰਡਾ ਲੱਗਿਆਗਾ। ਹਾਂ
ਆਹੋ, ਫੇਰ ਤਾਂ ਹੀ ਅਗਲੇ ਕਹਿ ਦਿੰਦੇ ਨੇਗੇ ਵੀ ਜੇ ਸੱਸ ਨਾ, ਸੱਸ ਤਾਂ ਦੂਜਾ ਸੱਪ ਹੁੰਦੀ ਆ, ਤਾਂ ਹੀ ਦੋ ਸੱਸੇ ਲੱਗਦੇ ਨੇ।
ਅੱਛਾ, ਡੰਗ ਤਾਂ ਤੇਰੇ ਕਿਤੇ ਮਾਰਿਆ ਨਹੀਂ।
ਹਾਂ ਲੈ ਆ ਚਾਹ ਵੀ ਘੁੱਟ ਬਣਾਈ ਜਾਂਦੀ ਆ, ਨਾਲੇ ਝੁਲਸ ਲੂਗੀ ਬੈਠੀ। ਨਹੀਂ ਬੁੜੀ ਵੀ ਪੂਰੀ ਕੁੱਤੇ ਖਾਣੀ ਆ, ਦੇਖ ਤਾਂ ਸਹੀ, ਇੰਨਾ ਇਹਨੂੰ ਮੈਂ ਬੋਲਦੀ ਆ ਫਿਰ ਵੀ ਨਾ ਜਮਾ ਹੀ ਨਹੀਂ ਇਹਦੇ ਕਹਿੰਦੇ ਹੁੰਦੇ ਕੰਨ ਤੇ ਜੂੰ ਸਰਕਦੀ ਹੈਗੀ, ਜਿੰਨਾ ਮਰਜ਼ੀ ਸਮਝਾਈ ਜਾ। ਆ ਦੇ ਲਾ ਬੈਠੀ ਬਹਾਨੇ ਲਾਊਗੀ ਬੋਲਣ ਨੂੰ, ਅਗਲਣੀ ਐਡੀ ਜੀਭ ਚੱਲਦੀ ਆ। ਐ ਨੀ ਵੀ ਉੱਠ ਕੇ ਚਾਹ ਤਾਂ ਆਪਣੀ ਝੁਲਸਲਾ ਬਣਾ ਕੇ ਪੀ ਲਾ, ਇਹ ਵੀ ਸਿਆਪਾ ਮੇਰੇ ਗਲ ਪਾਏ ਹੋਏ ਨੇ। ਚੱਲ ਰੋਟੀ ਉਹਦੀ ਬੰਨ ਕੇ ਲੈ ਜਾਂਦੀ ਆ, ਦੇਖਦੀ ਆ ਜੇ ਕੋਈ ਆਖੇ ਲੱਗ ਗਿਆ। ਇੱਥੇ ਕਿਹੜਾ ਆਖੇ ਲੱਗਦਾਗਾ, ਸਭ ਮਤਲਬ ਦੇ ਯਾਰ ਨੇਗੇ। ਆ ਚਾਚੇ ਚੂਚਿਆਂ ਦੇ ਮੁੰਡਿਆਂ ਨੂੰ ਊਂ ਬਥੇਰਾ ਇੱਥੇ ਗੋਡੇ ਮੋਢੇ ਬਿਠਾਈ ਰੱਖੂਗੀ। ਕਿੰਨੀ ਵਾਰੀ ਕਿਹਾ ਵੀ ਉੱਥੇ ਖੇਤ ਤੇਰਾ ਬਾਈ ਕੰਮ ਕਰਦਾ ਵੀ ਉਹਨੂੰ ਰੋਟੀ ਫੜਾ ਆਓ, ਜਮਾ ਨੀ ਕੋਈ ਆਖੇ ਲੱਗਦਾ। ਊਂ ਆ ਬਥੇਰਾ ਇੱਥੇ ਫਿਰੀ ਜਾਣਗੇ ਧੱਕੇ ਖਾਂਦੇ। ਹਾਂ ਚੱਲ ਇੱਥੇ ਸਮਾਰ ਹੀ ਜਾਂਦੀ ਆ, ਫਿਰ ਗਾਹ ਪਾਊਗੀ ਇੱਥੇ, ਕਹੂਗੀ ਉਵੇਂ ਹੀ ਖੰਡਿਆ ਖੰਡਿਆ ਕੇ ਚਲੀ ਗਈ। ਚੱਲ ਮਨਾ ਦੇਖਾਂ, ਉਧਰੋਂ ਉਹ ਤੜਫਦਾ ਹੋਣਾ ਵੀ ਹਜੇ ਤੱਕ ਮੈਨੂੰ ਰੋਟੀ ਨਹੀਂ ਪਹੁੰਚੀ ਹੈਗੀ। ਦੇਖ ਤਾਂ ਸਹੀ ਕਿਵੇਂ ਬੈਠੀ ਹੈਗੀ ਚੌੜੀ ਹੋਈ। ਦੇਖ ਆਹ ਗੱਲਾਂ ਤਾਂ ਮੈਨੂੰ ਇਹਦੀਆਂ ਨਾ ਇੰਨੀਆਂ ਬਿਓ ਵਰਗੀਆਂ ਲੱਗਦੀਆਂ ਨੇ, ਜੀ ਕਰਦਾ ਨਾ ਸੰਗੀ ਜਿਹੀ ਇਹਦੀ ਨੱਪ ਹੀ ਦਵਾਂ, ਪਰ ਕੀ ਕਰਾਂ, ਫੇਰ ਅਗਲਾ ਕਹੂਗਾ ਵੀ ਖਾਨੀ ਇਹ ਨਹੀਂ ਕੁਛ ਦੇ ਕੇ ਮਾਰਤਾ, ਮੈਂ ਵੀ ਡਰਦੀ ਆਂਗੀ। ਚੱਲ ਮਨ, ਮੈਨੂੰ ਤਾਂ ਸੌ ਪਾਸੇ ਹੱਥ ਮਾਰਨੇ ਪੈਂਦੇ ਨੇ।
ਇੰਨੀ ਇੰਨੀ ਮਿੱਟੀ ਪੈ ਰਹੀ ਹੈ ਨਾ ਤੇ ਐ ਨੀ ਵੀ ਪਾਣੀ ਪਾ ਦਾਂ।
ਮਾਂ ਆ ਪਾਣੀ ਤਾਂ ਪਾਈ ਜਾ, ਨਾਲੇ ਉੱਧਰ ਵੀ ਦੇਖ ਲਈ, ਹੋਰ ਨਾ ਕੁੱਤੇ ਬਿੱਲੇ ਅੰਦਰ ਵੜੀ ਜਾਣ ਰਸੋਈ 'ਚ, ਕੁਛ ਡੋਲ ਦੇਣਗੇ।
ਹਾਂ
ਨਾਲੇ ਚਾਹ ਬਣੀ ਪਈ ਆ, ਚਾਹ ਪੀ ਲਈ।
ਨਾ ਤੂੰ ਕਿੱਥੇ ਚੱਲੀ?
ਮੈਂ ਕਿੱਥੇ ਉੱਜੜਨਾ, ਰੋਟੀ ਫੜਾਉਣ ਜਾਨੀ ਆ, ਦੇਖਦੀ ਆ ਜੇ ਕੋਈ ਆਖੇ ਲੱਗ ਜੂਗਾ।
ਆਹ ਦੇਖ ਲੈ ਢੱਕਣ ਤੇ ਕਿੰਨੀ ਕਿੰਨੀ ਮਿੱਟੀ ਚੜੀ ਪਈ ਆ, ਦੇਖ ਲੈ। ਨਹੀਂ ਤੂੰ ਮਾਂਜ ਤਾਂ ਲੈਂਦੀ, ਫੂਕ ਤਾਂ ਲੈਂਦੀ। ਜੇ ਉੱਥੇ ਕੋਈ ਲਵੇ ਗਵਾਂਢ ਆ ਗਿਆ ਰੋਟੀ ਖਾਣ ਮੁੰਡੇ ਨਾਲ, ਉਹ ਕੀ ਕਹੂਗਾ ਵੀ ਟੀਫਨ ਤੇ ਇੰਨੀ ਇੰਨੀ ਮਿੱਟੀ ਚੜੀ ਪਈ ਹੈਗੀ।
ਅੱਛਾ ਤੈਨੂੰ ਦੀਂਦੀ ਆ ਨਾ ਮਿੱਟੀ ਚੜੀ ਹੋਈ, ਫਿਰ ਤੂੰ ਆਪ ਧੋ ਦਿਆ ਕਰ ਉੱਠ ਕੇ, ਉਰੋਂ ਤਾਂ ਤੂੰ ਹੱਥ ਨਹੀਂ ਹਿਲਾਉਂਦੀ ਹੈ, ਕੰਮ ਕਰਨ ਦੀ ਮਾਰੀ ਬੈਠੀ ਰਹਿੰਦੀ ਹੈਗੀ।
ਹੈ ਇੱਥੇ ਹੀ ਪਤਾ ਲੱਗਦਾ ਰਕਾਨਾਂ ਦਾ। ਤੇਰੀ ਮਾਂ ਨੇ ਨਾ ਤੇਰੇ ਬੋਲਣ ਦੀ ਡੰਡਾ ਲਾ ਕੇ ਤੋਰਿਆ।
ਮੇਰੀ ਮਾਂ ਗੱਲ ਸੁਣ ਲੈ, ਮੈਂ ਤੈਨੂੰ ਮਾਂ ਮਾਂ ਕਹਿੰਦੀ ਆ, ਹੋਰ ਨਾ ਮੈਂ ਤੈਨੂੰ ਫਿਰ ਬੁੱਢੜੀ ਤੇ ਆ ਜਾਵਾਂ।
ਹਾਂ ਹਾਂ, ਅੱਛਾ ਜਾਂ ਤੂੰ ਰੋਟੀ ਦੀ ਬੁਰਕੀ ਦੇ ਕੇ ਆ, ਤੇਰੇ ਹਾਰ ਮੈਂ ਪਾਉਣੀ ਆ ਫਿਰ।
ਹਾਂ
ਜਾਂ ਤੂੰ ਮੈਨੂੰ ਬੁੜੀ ਕਹਿ ਕੇ ਬੁਲਾਈ ਫਿਰ।
ਫਿਰ ਤੂੰ ਵੀ ਮੇਰੀ ਮਾਂ ਤੱਕ ਪਹੁੰਚ ਕੇ ਦਿਖਾਈ, ਤੈਨੂੰ ਫਿਰ ਮੈਂ ਵੀ ਦੱਸੂ ਵੀ ਕਿਵੇਂ ਮਾਂ ਨੂੰ ਫੜੀਦਾ ਹੁੰਦਾ।
ਹਾਂ, ਪਹੁੰਚ ਕੇ ਦਿਖਾਈ। ਸਾਰਾ ਦਿਨ ਇਹਨੂੰ ਆਟਾ ਗੁੰਨਣਾ ਨਹੀਂ ਆਉਂਦਾ ਤੇ ਭਾਈਆਂ ਪਿੱਟੀਆਂ, ਤੈਨੂੰ ਰੋਟੀ ਲਾਉਣ ਤਾਂ ਮੈਂ ਸਿਖਾਇਆ ਹੈ।
ਅੱਛਾ ਨਾ ਤੂੰ ਕੀ ਸਿੱਖ ਕੇ ਆਈ ਸੀ? ਸਾਰੀਆਂ ਮੈਨੂੰ ਦੱਸਦੀਆਂ ਹੀ ਨੇ ਤਾਈਆਂ ਚਾਚੀਆਂ ਵੀ ਤੇਰੀ ਮਾਂ ਤਾਂ ਨਾ ਲੂਸ ਲੂਸ ਕਰਦੀ ਫਿਰਦੀ ਸੀ, ਉਹਦੇ ਨਿਕਲਦੀ ਸੀ ਉੱਧਰ ਵੜ ਜਾਂਦੀ ਸੀ, ਵੀ ਕੀ ਬਣਾਇਆ, ਸਾਰਾ ਕੁਝ ਉਜਾੜ ਕੇ ਰੱਖ ਲਿਆ ਤੇਰੇ ਲੱਛਣਾਂ ਨਾਲ।
ਆ ਤੇਰੇ ਲੱਛਣਾਂ ਨਾਲ ਹੀ ਅਸੀਂ ਘਰ ਵੇਚ ਕੇ ਇੱਥੇ ਆ ਗਏ। ਜੇ ਗਮਾਂਡੀ ਲਾਂਭਾ ਦੇ ਦੇ ਜਾਂਦੇ ਤੇ ਕਹਿੰਦੇ ਆ ਚਾਰ ਚੰਦੇ ਚੜਦੀ ਆ ਗਈ। ਹਲੇ ਕਹਿੰਦੀ ਉਹਨੂੰ ਮਰੀ ਹੋਈ ਨਹੀਂ ਯਾਦ ਕਰਦੇ ਹੋ। ਭਾਈ ਅਸੀਂ ਤਾਂ ਕਰਾਂਗੇ, ਤੂੰ ਸਾਡੇ ਜ਼ਖਮਾਂ ਤੇ ਨੂਣ ਨਾ ਭੁੱਕਿਆ ਕਰ। ਜਾ ਮਰ ਜਾ, ਵਗ ਜਾ।
ਚੰਗਾ ਉਰੀ ਮੇਰੀ ਗੱਲ ਸੁਣ ਵੇ, ਮੈਂ ਰੋਟੀ ਫੜਾਇਆ ਮਾਂ, ਇੱਥੇ ਹੀ ਬੋਲਣ ਲੱਗ ਜਾਂਦੀ ਆਗੀ।
ਹਾਂ, ਰੋਟੀ ਫੜਾ ਕੇ ਆਉਣੀ ਆ ਤੂੰ।
ਅੱਗ ਲੱਗਣਾ, ਕੰਮ ਕਰੂੰਗੀ ਤਾਂ ਵੀ ਮਰਦੀ ਆ, ਨਹੀਂ ਕਰਦੀ ਤਾਂ ਵੀ ਮਰਦੀ ਆ। ਅੰਦਰ ਬੈਠੀ ਨੂੰ 2 ਮਿੰਟ ਨਹੀਂ ਟਿਕਣ ਦਿੰਦੀ, ਜਦ ਹੀ ਬੁੜਬੁੜ ਕਰਨ ਲੱਗ ਜੂਗੀ। ਅੱਗ ਲੱਗਣਾ, ਮੇਰੇ ਤਾਂ ਬੀਬੀ ਵੱਧ ਜਾਂਦਾ ਇਹਨੂੰ ਦੇਖ ਕੇ। ਜੇ ਕੋਈ ਆ ਜਾਵੇ ਇੱਥੇ ਰੋਟੀ ਫੜਾ ਦੇਵਾਂ, ਉਹ ਉਧਰ ਡੀਕਦਾ ਹੋਣਾ, ਦੁਪਹਿਰਾ ਚੜ ਗਿਆ।
ਛੱਗੀ ਫੁੱਲ ਬਾਣੀ।
ਇੱਕ ਤਾਂ ਨਾ ਬੁੜੀ ਜਿਹੀ ਨੇ ਬੋਲ ਬੋਲ ਕੇ ਮੇਰਾ ਵੀ ਦਿਮਾਗ ਖਰਾਬ ਕਰਤਾ। ਲੈ ਉਹ ਬਾਈ ਆਉਂਦਾ ਗਾ, ਦੇਖਦੀ ਆ ਉਹਨੂੰ ਕਹਿ ਕੇ ਜੇ ਆਖੇ ਲੱਗ ਜੂਗਾ।
ਚੱਲ ਭਾਬੀ ਜੀ।
ਸਤਿ ਸ੍ਰੀ ਅਕਾਲ। ਤਾਂ ਬਾਈ ਠੀਕ ਹੈਗਾ, ਤੂੰ ਮੈਨੂੰ ਐਂ ਦੱਸ ਹੋਰ ਘਰੇ ਸਾਰੇ ਠੀਕ ਠਾਕ ਨੇ?
ਹਾਂਜੀ। ਆਏ ਨੇ, ਵਧੀਆ ਨੇ, ਵਧੀਆ ਨੇ ਜੀ, ਵਧੀਆ ਨੇ।
ਲੈ ਵੇ ਆ ਤਾਂ ਤੂੰ ਮੇਰਾ ਪੁੰਨ ਖੱਟ ਲਿਆ ਆ ਕੇ।
ਤੁਸੀਂ ਦੱਸੋ। ਦੱਸੋ ਜੀ।
ਤੂੰ ਵੀ ਟਾਈਮ ਤੇ ਆਇਆ, ਤੇਰਾ ਬਾਈ ਨਾ ਖੇਤ ਭੁੱਖਾ ਗਾ ਵਿਚਾਰਾ, ਉਹਨੂੰ ਰੋਟੀ ਫੜਾ ਕੇ ਆਉਣੀ ਆ ਸੀ ਮਾੜਾ ਜਿਹਾ।
ਦੱਸੋ ਜੀ। ਹਾਂਜੀ ਹਾਂਜੀ। ਭਾਬੀ ਜੀ, ਮੈਂ ਤਾਂ ਬਹੁਤ ਜ਼ਰੂਰੀ ਕੰਮ ਚੱਲਿਆ, ਬਹੁਤ ਜ਼ਰੂਰੀ ਕੰਮ ਆ।
ਲੈ ਕਹਿੰਦਾ ਜ਼ਰੂਰੀ ਕੰਮ।
ਹੋਰ ਨਹੀਂ, ਰੋਟੀ ਨਹੀਂ ਕੋਈ, ਮੈਂ ਰੋਟੀ ਫੜਾਇਆ ਹੁੰਦਾ ਨਹੀਂ।
ਵੇ ਮੇਰੀ ਗੱਲ ਸੁਣ, ਊਂ ਤਾਂ ਤੂੰ ਮੈਨੂੰ ਕਹਿੰਦਾ ਹੁੰਨਾ ਭਾਬੀ ਜੇ ਕੋਈ ਕੰਮ ਦੀ ਲੋੜ ਹੁੰਦੀ ਆ ਤੂੰ ਮੈਨੂੰ ਦੱਸਿਆ ਕਰ।
ਨਹੀਂ ਭਾਬੀ, ਮੈਂ ਬਹੁਤ ਜ਼ਰੂਰੀ ਕੰਮ ਚੱਲਿਆ।
ਲੈ ਆਹੋ ਜੇ ਪਤਾ ਨੀ ਤੇਰੇ ਕਿਹੜੇ ਜ਼ਰੂਰੀ ਕੰਮ ਨੇ।
ਹਾਂ, ਹੋਰ ਨਹੀਂ, ਰੋਟੀ ਫੜਾਇਆ ਹੁੰਦਾ, ਰੋਟੀ ਨੂੰ ਕੀਤੀ ਨਹੀਂ।
ਚੱਲ ਕੀ ਹੁੰਦਾ ਸੀ ਜੇ ਭੱਜ ਕੇ ਫੜਾ ਦਿੰਦਾ।
ਭਾਬੀ, ਮੈਨੂੰ ਜ਼ਰੂਰੀ ਕੰਮ ਆ, ਬਹੁਤ ਜ਼ਰੂਰੀ ਕੰਮ ਆ।
ਚੱਲ ਠੀਕ ਆ, ਜਾ ਤੂੰ। ਲੈ ਆ ਦੇਖ ਲਾ, ਜਦੀ ਤੋੜ ਕੇ ਜਵਾਬ ਦੇਤਾ ਵੀ ਭਾਬੀ ਮੈਨੂੰ ਤਾਂ ਜ਼ਰੂਰੀ ਕੰਮ ਆਗਾ। ਇੱਥੇ ਪਤਾ ਨੀ ਇਹਦੀ ਕੀ ਬਾਂਹ ਆਈ ਹੋਈ ਆ ਹਲ ਦੇ ਵਿੱਚ। ਹਾਂ ਦੇਖਦੀ ਆ ਜੇ ਕੋਈ ਹੋਰ ਆਖੇ ਲੱਗੂਗਾ, ਨਹੀਂ ਤਾਂ ਬੁੜੀ ਨੇ ਫੇਰ ਬੁੜਬੁੜ ਕਰਨੋਂ ਨਹੀਂ ਹਟਣਾ ਹੈਗਾ। ਦੀਆਂ ਜੇ ਕੋਈ ਹੋਰ ਰਾਸਤੇ 'ਚ ਮਿਲ ਜੂਗਾ। ਹਾਏ ਰੱਬਾ, ਧੁੱਪ ਵੀ ਐਡੀ ਚੜੀ ਪਈ ਆ, ਕੋਈ ਨੀ ਨਜ਼ਰ ਪੈਂਦਾ ਮੇਰੇ ਤਾਂ। ਕਾ ਗੱਡੀ 'ਚ ਹੀ ਆਉਂਦੀ ਹੈਗੀ।
ਤੇ ਮੈਂ ਉੱਥੇ ਹੀ ਛੱਡ ਕੇ ਸਾਰਾ ਕੁਝ ਆ ਜੂ।
ਮੈਂ ਕਿਹਾ ਇਹ ਤਾਂ ਤੇਰੇ ਵੇਰਵਾ ਹੀ ਨਹੀਂ ਪਾਇਆ ਤੇ।
ਮੈਨੂੰ ਰੋਜ਼ ਤੋਂ ਹਾੜੇ ਨਹੀਂ ਕੱਢੇ ਜਾਂਦੇ ਮੈਥੋਂ ਤੁਹਾਡੇ, ਤੇ ਮੈਨੂੰ ਹੁਣ ਸਿਆਲ ਵਾਲੀ ਕੋਟੀ ਵੀ ਲੈ ਕੇ ਦੇ।
ਹੁਣ ਆਪਦੇ ਲੈ ਲੱਗ ਜਰਾ ਚ ਮੈਂ ਤੂੰ ਨਹੀਂ ਵਾਰ-ਵਾਰ ਜਾਂਦਾ। ਉਹ ਭਾਬੀ ਕਿਵੇਂ ਖੜੀ ਐ? ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ? ਠੀਕ ਆ ਭਾਈ?
ਵਧੀਆ, ਤੁਸੀਂ ਦੱਸੋ।
ਦੇਖੀ ਕਿਵੇਂ ਧੁੱਪ 'ਚ ਖੜੀ ਐ।
ਲੈ ਬੇ ਮੈਂ ਤਾਂ ਇੱਥੇ ਧੁੱਪ 'ਚ ਖੜੀ ਆਂਗੀ, ਜਿਹੜੇ ਕੰਮ ਨੂੰ ਖੜੀ ਆਂ, ਅੱਧਾ ਘੰਟਾ ਹੋ ਗਿਆ ਮੈਨੂੰ ਖੜੀ ਨੂੰ, ਕੋਈ ਨਹੀਂ ਆਖੇ ਲੱਗਦਾ ਹੈਗਾ ਮੇਰੇ।
ਹਾਂ, ਕੀ ਗੱਲ ਹੋ ਗਈ?
ਆਹ ਦੇਖ ਲਾ, ਰੋਟੀ ਵਾਲਾ ਟਿਫਨ ਹੱਥ 'ਚ ਲਈ ਖੜੀ ਆਂਗੀ ਵੀ ਤੇਰੇ ਬਾਈ ਨੂੰ ਨਾ ਖੇਤ ਗਿਆ ਹੋਇਆ ਰੋਟੀ ਫੜਾਉਣੀ ਆ। ਉਹ ਵਿਚਾਰਾ ਭੁੱਖਣ ਭਾਣੇ ਸਵੇਰ ਦਾ ਗਿਆ ਹੋਇਆ ਹੈਗਾ, ਉਹ ਰੋਟੀ ਨੂੰ ਉਡੀਕਦਾ ਹੋਣਾ।
ਲੈ ਦੇਖ ਲੈ ਭਾਬੀ, ਤੇ ਉਹ ਵੀ ਕਿਹੜਾ ਟਾਈਮ ਕਰ ਦਿੰਦੀ ਆ ਬਾਈ ਨੂੰ ਰੋਟੀ ਦਾ।
ਵੇ ਮੈਂ ਕੀ ਕਰਾਂ, ਮੈਂ ਤਾਂ ਰੋਟੀ ਟਾਈਮ ਨਾਲ ਬਣਾ ਦਿੰਦੀ ਆ। ਆਹ ਜਿਹੜੀ ਸਾਡੀ ਬੁੜੀ ਆ ਨਾ, ਉਹ ਨਹੀਂ ਮੇਰੇ ਪੈਰ ਲੱਗਣ ਦਿੰਦੀ।
ਹਾਂ।
ਵੇ ਉਹ 24 ਘੰਟੇ ਮੇਰਾ ਤਾਂ ਬੀਪੀ ਵਧਾਈ ਰੱਖਦੀ ਆ ਭਾਈ, ਕੀ ਦੱਸਾਂ ਮੈਂ ਤੁਹਾਨੂੰ।
ਚੱਲ ਚੱਲ ਕੋਈ ਨਾ, ਜੇ ਹੁਣ ਜ਼ਿਆਦਾ ਲੇਟ ਹੁੰਦੀ ਹੈ ਰੋਟੀ, ਅਸੀਂ ਸ਼ਹਿਰ ਕੰਨੀ ਜਾ ਰਹੇ ਹਾਂ, ਅਸੀਂ ਲੈ
ਹਾਂ
ਅਸੀਂ ਫੜਾ ਲੰਘਦੇ ਨਾਲ।
ਜਾਂਦੇ ਰੋਟੀਆਂ।
ਚੱਲ ਵੇ ਦਿਉਰਾ, ਆ ਤਾਂ ਤੈਂ ਮੇਰੇ ਮੂੰਹ ਦੀ ਗੱਲ ਪੁੱਛ ਲਈ। ਚੱਲ ਆ ਵੀਰਾ ਬਣ ਕੇ ਨਾ ਉਹਨੂੰ ਤੂੰ ਟਿਫਨ ਫੜਾ ਜੀ ਰੋਟੀ ਵਾਲਾ, ਠੀਕ ਹੈ ਕਿ ਬਾਈ ਰੋਟੀ ਖਾ ਲਈ।
ਕੋਈ ਆ ਕਿੱਥੇ ਨਿਆਈ ਵਾਲੇ ਖੇਤ ਹੋਊਗਾ ਉਹ?
ਹਾਂ, ਨਿਆਈ ਵਾਲੇ ਖੇਤ ਹੀ ਆ ਨਾ। ਤੁਸੀਂ ਉੱਥੇ ਕੀ ਸ਼ਹਿਰ ਚੱਲੇ ਸੀਗੇ?
ਵਿਆਹ ਹੈ ਇਹਦੇ ਭਾਈ ਦਾ, ਸਵੇਰ ਦੀ ਲੜ ਰਹੀ ਹੈ।
ਮੇਰੇ ਭਾਈ ਦਾ ਵਿਆਹ ਗਾ, ਸੂਟ ਲੈ ਕੇ ਆ ਰਹੀ ਆ, ਦੇਖੀ ਮਹਿੰਗੇ ਮਹਿੰਗੇ, ਹੁਣ ਕਰਾ ਕਿਉਂ ਫੁੱਲ ਖਰਚਾ। ਇਹ ਤਾਂ ਕੰਜੂਸ ਆ, ਬਾਹਲੀ ਕੰਜੂਸੀ ਕਰਦਾ ਗਾ।
ਬੂ ਮੈਂ ਮਰ ਜਾ। ਲੈ ਨੀ ਤੇਰੇ ਭਾਈ ਦਾ ਵਿਆਹ ਗਾ, ਫਿਰ ਤਾਂ ਤੇਰਾ ਜਬੜੇ ਦੀ ਚਾਅ ਨੀ ਚੱਕਿਆ ਜਾਂਦਾ ਹੋਣਾ।
ਹਾਂ, ਹੋਰ ਜਾ ਕੇ ਉਹਨਾਂ ਚੱਕਿਆ, ਸਾਰੇ ਦੇਖਣ ਮੇਰੇ ਕਣੀ ਵੀ ਕੋਈ ਕੁੜੀ ਆਈ ਹੈਗੀ ਪਰ।
ਦੇਖ ਤਾਂ ਸਹੀ ਕਿਵੇਂ ਬੋਲ। ਅੱਛਾ ਨਾ ਬਾਈ, ਫਿਰ ਤੂੰ ਇਹਨੂੰ ਮਹਿੰਗੇ ਮਹਿੰਗੇ ਸੂਟ ਦਵਾਵੇਂਗਾ?
ਮਹਿੰਗੇ ਦਾ ਸੂਟ ਦਵਾਨਾ, ਜੇ ਲੜਨੋਂ ਹਟੂ ਤਾਂ ਹੀ ਐ। ਸਵੇਰ ਦੀ ਕਲੇਸ਼ ਕਰ ਰਹੀ ਐ ਮੇਰੇ ਨਾਲ, ਮੈਂ ਤਾਂ ਅੱਕਿਆ ਪਿਆ। ਮੈਂ ਤੈਨੂੰ ਕਹਿਦਾ ਵੀ ਜਿੱਥੇ ਦੋ ਨੇ ਉੱਥੇ ਚਾਰ ਲੈ ਲੈ ਆਪਦੇ, ਮੈਨੂੰ ਨਾ ਬਾਰ-ਬਾਰ ਤੰਗ ਕਰੀ।
ਇੰਨੇ ਦਿਨ ਹੋ ਗਏ ਹਾੜੇ ਕਢਾਈ ਜਾਂਦਾ ਗਾ ਮੇਰੇ।
ਅੱਛਾ ਲੈ।
ਹਾਂ, ਮੈਂ ਕਿਹਾ ਮੇਰੇ ਭਾਈ ਦਾ ਵਿਆਹ ਗਾ ਵੀ ਤੂੰ ਮੈਨੂੰ ਲੈ ਚੱਲ।
ਚੱਲ ਚੱਲ, ਹੁਣ ਤੂੰ ਤਾਂ ਹਰੇਕ ਦਿੱਕਤ।
ਨਹੀਂ ਉੱਥੇ ਭੈਣਾਂ ਨਹੀਂ ਜਾਣਾ ਹੁੰਦਾ, ਭੈਣਾਂ ਬਿਨਾਂ ਕਾਹਦੀਆਂ ਰੌਣਕਾਂ ਹੁੰਦੀਆਂ ਨੇ। ਨਾਲੇ ਭਾਈ ਉੱਥੇ ਕਹਿੰਦੇ ਹੁੰਦੇ ਪ੍ਰਾਹੁਣਿਆਂ ਨੂੰ ਤਾਂ ਅਗਲਾ ਐ ਚੰਦ ਵਾਂਗੂ ਉਡੀਕਦਾ ਰਹਿੰਦਾ ਵੀ ਕਦੋਂ ਆਵੇ ਤੇ ਕਦੋਂ ਸਾਡੇ ਵਿਆਹ ਦੇ ਵਿੱਚ ਰੌਣਕ ਲੱਗੇ।
ਉਹੀ ਤਾਂ ਗੱਲ ਆ।
ਚੱਲ ਕੋਈ ਨਾ, ਐਤਕੀ ਬੱਸ ਕਰਾ ਕੇ ਆਉਂਗਾ ਸਹੁਰਿਆਂ ਦੀ ਸਾਰਿਆਂ ਦੀ, ਸਾਨੂੰ ਕੱਪੜੇ ਲਿਆਉਣ ਦੇ ਭਾਬੀ ਕੇਰਾ ਹੁਣ।
ਹਾਂ ਆਹੋ, ਨਾਲੇ ਉੱਥੇ ਚੰਗੀ ਤਰ੍ਹਾਂ ਦਿਖਾ ਕੇ ਆਈ ਵੀ ਮੈਂ ਪ੍ਰਾਹੁਣਾ ਆਇਆਗਾ।
ਹਾਂ ਚੱਲ ਚੰਗਾ।
ਨਾਲੇ ਤੈਨੂੰ ਪਤਾ ਹੀ ਆ, ਤੂੰ ਆਪ ਹੀ ਬਥੇਰਾ ਸਮਝਦਾਰ ਆ।
ਹਾਂ, ਸਾਨੂੰ ਕੱਪੜੇ ਲਿਆਉਣ ਦੇ ਭਾਬੀ, ਮਿਲਦੇ ਆ ਸ਼ਾਮ ਨੂੰ।
ਜਾਓ ਜਾਓ।
ਚੰਗਾ।
ਲੈ ਨੀ ਦੇਖ ਤਾਂ ਸਹੀ ਕਿਵੇਂ ਬੋਲਦੀ ਸੀ, ਕਹਿੰਦੀ ਵੀ ਮੈਂ ਤਾਂ ਮਹਿੰਗੇ ਮਹਿੰਗੇ ਸੂਟ ਲੈ ਕੇ ਆਉਂਗੀ। ਇੱਥੇ ਜੇ ਵੱਡੇ ਸਾਡੇ ਵਾਲਿਆਂ ਨੂੰ ਕਹਿ ਦੇਵਾਂ, ਜੇ ਮੈਂ ਦੋ ਘੜੀ ਕਹਿ ਦੂੰਗੀ ਨਾ ਮੈਨੂੰ 500 ਵਾਲਾ ਸੂਟ ਦੇ, ਨਹੀਂ ਤਾਂ ਵੀ ਮਾਂ ਪੁੱਤ ਪਿੱਸੂ ਪਾ ਕੇ ਬਹਿ ਜਾਂਦੇ ਨੇ ਵੀ ਨਾ 500 ਵਾਲਾ ਮਹਿੰਗਾ ਗਾ। ਆ ਬੁੜੀ ਜਿਹੀ ਉਹ ਤਾਂ ਕਹੂਗੀ 200-200 ਵਾਲਾ ਸੂਟ ਲੈ, ਵੀ 200 ਵਾਲਾ ਅੱਗ ਲੱਗਣਾ ਇਹੋ ਜਿਹਾ ਕਿਹੜਾ ਸੂਟ ਹੁੰਦਾ। ਦੇਖ ਤਾਂ ਸਹੀ, ਮੈਂ ਵੀ ਜਾਂਦੀ ਹੋਈ ਨੇ ਤੀਲੀ ਲਾਈ ਦਿੱਤੀ ਬਾਈ ਨੂੰ, ਕਹਿ ਤਾ ਵੀ ਬਾਈ ਉੱਥੇ ਦਿਖਾ ਕੇ ਆਈ ਵੀ ਸਾਲੇ ਦਾ ਵਿਆਹ ਗਾ, ਵਧੀਆ ਉੱਥੇ ਝੁੱਜੂ ਪਾਉਣ ਦੇ ਇਹਨਾਂ ਨੂੰ।
ਨਾ ਤੈਨੂੰ ਕੀ ਲੋੜ ਸੀ ਉਹ ਟੀਪਣ ਫੜਨ ਦੀ, ਆਪਾਂ ਨੌਕਰ ਲੱਗੇ ਉਹਨਾਂ ਦੇ।
ਉਹ ਤੈਨੂੰ ਕੀ ਪਤਾ ਹੈ, ਉਹ ਮੇਰੇ ਬਚਪਨ ਦਾ ਦੋਸਤ ਹੈ। ਅਸੀਂ ਇਕੱਠੇ ਨਾਲੇ ਤਾਂ ਪੜ੍ਹੇ ਹਾਂ, ਨਾਲੇ ਇਕੱਠੇ ਖੇਡੇ ਹਾਂ, ਇੱਕ ਸਕੂਲ ਦੇ ਵਿੱਚ ਅਸੀਂ ਪੜ੍ਹਦੇ ਤੇ। ਤੈਨੂੰ ਕੀ ਪਤਾ ਕਿਸੇ ਦਾ ਭਲਾ ਕਰਨਾ ਚਾਹੀਦਾ ਜਦੋਂ ਢਿੱਡੇ ਭੁੱਖ ਵਾਲਾ ਬੰਦਾ ਹੋਵੇ।
ਨਾ ਆਪਾਂ ਇੱਥੇ ਖੇਤਾਂ 'ਚ ਸੋਹਣੇ ਲੱਗਦੇ, ਆਪਾਂ ਟੀਪਣ ਫੜਾਉਂਦੇ ਫਿਰਦੇ ਆਂਗੇ।
ਕੋਈ ਗੱਲ ਨਹੀਂ, ਉਹ ਵਿਚਾਰੇ ਨੂੰ ਭੁੱਖ ਲੱਗੀ ਆ, ਉਹਨੂੰ ਫੇਰ ਘਰੋਂ ਗਾਲਾਂ ਪੈਣਗੀਆਂ, ਉਹ ਟਾਈਮ ਨਾਲ ਨਹੀਂ ਆਉਂਦਾ। ਬਸ ਤੂੰ 2 ਮਿੰਟ ਦੇ ਮੈਨੂੰ, ਮੈਂ ਤਾਂ ਹੁਣੇ ਆ ਜਾਣਾ ਰੋਟੀ ਫੜਾ ਕੇ। ਉਹ ਸਾਹਮਣੇ ਫਿਰਦਾ ਹੋਣਾ ਕਿਤੇ, ਬਸ ਉਹਦੇ ਖੇਤ ਆਪਾਂ ਆਏ ਗਏ।
ਚੱਲ ਹੁਣ ਛੇਤੀ ਫੜਾਇਆ, ਉੱਥੇ ਗੱਲੀ ਨਾ ਲੱਗ।
ਬਸ ਮੈਂ ਤਾਂ ਆ ਗਿਆ, ਤੂੰ ਮੈਨੂੰ ਟਿਫਨ ਦੇ ਕੇ ਨਾ।
ਬਸ ਆ ਗਿਆ ਮੈਂ ਤਾਂ। ਕਿੱਥੇ ਫਿਰਦਾ ਜੱਗੀ? ਉਹ ਲਵੀ ਹੈ, ਚੱਲ ਮਾਰਦਾ ਹਾਕ।
ਲੈ 9-10 ਵੱਜ ਗਏ। ਉਹ ਜੇ ਕਿਤੇ ਅੱਜ ਨਾ ਲਾਈਟ ਆ ਜੇ ਬਾਈ, ਆਹ ਸਾਰੀ ਪਾਲਕ, ਧਨੀਆ, ਮੇਥੇ, ਮੂਲੇ ਜਿੰਨਾ ਵੀ ਲਾਇਆ ਨਾ ਸਾਰਾ ਰਮਾ ਕੇ ਵਗ ਜਾ। ਇੱਕ ਉੱਤੋਂ ਬਾਈ ਭੁੱਖ ਲੱਗ ਰਹੀ ਆ, ਰੋਟੀ ਦਾ ਮੈਨੂੰ ਫਿਕਰ ਹੋ ਰਿਹਾ ਹੁਣ। ਨਾ ਤਾਂ ਮੈਂ ਘਰੇ ਜਾ ਸਕਦਾ ਹੈਂ, ਇੱਧਰੋਂ ਐ ਨਹੀਂ ਪਤਾ ਫਿਰ ਲਾਈਟ ਕਦ ਆ ਜੇ। ਹੁਣ ਕਰਾਂ ਤਾਂ ਕੀ ਕਰਾਂ, ਕੋਈ ਸਮਝ ਨਹੀਂ ਆਉਂਦੀ। ਬਾਪੂ ਦੇ ਵਿਚਾਰੇ ਦੇ ਉਹ ਗੋਡੇ ਦਿਖਦੇ ਨੇ, ਉਹ ਤਾਂ ਆਪ ਭੋਗ ਤੇ ਗਿਆ ਹੈ, ਕਈ ਦਿਨ ਉਹ ਨਹੀਂ ਹਾਲੇ ਮੁੜਦਾ ਹੈਗਾ। ਹੁਣ ਪਤਾ ਨਹੀਂ ਕਿਰਨਾਂ ਨੇ ਰੋਟੀ ਭੇਜੀ ਹੋਣੀ ਕਿਸੇ ਦੇ ਹੱਥ, ਪਤਾ ਨਹੀਂ ਨਾ। ਉਹ ਸੰਦੀਪ ਹੁੰਦੀ ਤੀ, ਚੰਦਰੀ ਹੋਈ ਮਰ ਗਈ, ਰੱਬ ਨੂੰ ਛੇਤੀ ਉਹ ਪਿਆਰੀ ਹੋ ਗਈ ਬਾਈ। ਬਹੁਤ ਚੰਗੀ ਸੀਗੀ, ਬਹੁਤ ਰੋਟੀ ਟੁੱਕ ਦਾ ਖਿਆਲ ਰੱਖਦੀ ਸੀ। ਹੁਣ ਤਾਂ ਬਈ ਅੱਧੇ ਭੁੱਖੇ ਰਹਿਣਾ ਪੈਂਦਾ ਦੂਜੇ ਟੱਬਰ ਨਾਲ। ਹੁਣ ਟਾਈਮ ਤਾਂ ਕੱਢਣਾ ਹੀ ਪਊਗਾ, ਨਾ ਉਹ ਮਰਦੀ ਨਾ ਮੈਨੂੰ ਆਹ ਦਿਨ ਦੇਖਣੇ ਪੈਂਦੇ ਹੈਂ। ਚਲੋ ਜਿਵੇਂ ਪਰਮਾਤਮਾ ਦੀ ਮਰਜ਼ੀ ਹੈ, ਹੁਣ ਕਿਸੇ ਦੇ ਵੱਸ ਦੀ ਗੱਲ ਨਹੀਂ। ਲੈ ਗੱਡੀ ਤਾਂ ਉਹ ਕਿਹੜਾ ਆ ਰਿਹਾ ਗੱਡੀ ਵਾਲਾ ਉਹਨਾਂ ਖੇਤਾਂ 'ਚ ਲਈ ਤਾਂ ਗੁਰਪ੍ਰੀਤ ਲੱਗਦਾ। ਉਹ ਹੋਰ ਬਾਈ ਗੁਰਪ੍ਰੀਤ?
ਉਹ ਹੋਰ ਜੱਗੀ ਬਾਈ, ਕੀ ਹਾਲ ਹੈ?
ਉਹ ਵਧੀਆ ਗੁਰਪ੍ਰੀਤ ਬਾਈ, ਤੂੰ ਸਾਡੇ ਖੇਤਾਂ 'ਚ ਅਚਾਨਕ ਕਿਵੇਂ ਗੇੜਾ ਮਾਰਿਆ ਅੱਜ?
ਉਹ ਬਾਈ ਯਾਰ, ਉੱਥੇ ਭਾਬੀ ਖੜੀ ਤੀ ਆਪਣੀ ਕਿਰਨਾ।
ਅੱਛਾ।
ਉਹ ਕਹਿੰਦੀ ਤੇਰੇ ਬਾਈ ਦੀ ਰੋਟੀ ਲੇਟ ਹੋਈ ਪਈ ਐ, ਕਹਿੰਦੀ ਰੋਟੀ ਲੇਟ ਲੈ ਜਾ। ਅਸੀਂ ਯਾਰ ਤੇ ਯਾਰ ਸ਼ਹਿਰ ਮਹਾ ਚੱਲ ਬਾਈ ਨੂੰ ਜਾਂਦੇ ਜਾਂਦੇ ਰੋਟੀ ਫੜਾ ਚੱਲਦੇ ਆ।
ਓਏ ਆ ਤਾਂ ਗੁਰਪ੍ਰੀਤ ਬਾਈ ਰੰਗ ਲਾਤੇ, ਤੈਨੂੰ ਪਤਾ 9-10 ਵੱਜ ਗਏ ਹੈਂ, ਮੇਰੇ ਬਾਪੂ ਦੇ ਗੋਡੇ ਦੁਖਦੇ ਨੇ ਹੈਂ। ਕੁਛ ਊਂ ਅੱਜ ਉਹ ਭੋਗ ਭਾਗ ਤੇ ਗਿਆ, ਉਹ ਤਾਂ ਕਈ ਦਿਨ ਹਲੇ ਮੁੜਦਾ ਨਹੀਂ। ਮੈਂ ਤਾਂ ਰੋਟੀ ਕੰਨੀ ਉਹ ਕੱਦਾ ਦੇਖ ਰਿਹਾ।
ਅੱਛਾ ਅੱਛਾ, ਚੱਲ ਅਸੀਂ ਵੀ ਸ਼ਹਿਰ ਕੰਨੀ ਜਾਂਦੇ ਤੇ ਆਪਣਾ ਵੀ ਕੀ ਕੱਸ ਗਿਆ ਬਾਈ ਯਾਰ ਤੈਨੂੰ ਰੋਟੀ ਫੜਾ ਕੇ।
ਅੱਛਾ, ਤੈਨੂੰ ਕੋਈ ਕੰਮ ਹੋਣਾ?
ਉਹ ਕਾਹਨੂੰ ਕੰਮ ਬਾਈ ਯਾਰ, ਖਰਚ ਸ਼ੁਰੂ ਹੋ ਗਿਆ ਯਾਰ।
ਦੇਖੀ ਕਾਹਦਾ ਖਰਚਾ ਆ ਗਿਆ ਤੈਨੂੰ?
ਵਿਆਹ ਆ ਗਿਆ ਸਾਲੇ ਦਾ ਤੇਰੇ ਬਾਈ ਦਾ।
ਅੱਛਾ।
ਹੋਰ।
ਓਏ ਚੱਲ ਫਿਰ ਤਾਂ ਮਾਰ ਪੁੱਠੀਆਂ ਟਬੂਸੀਆਂ, ਸਾਲੇ ਦਾ ਵਿਆਹ ਆ, ਹਾਂਸੀ ਗੇੜ ਥੋੜਾ ਹੈ।
ਚੱਲ ਕੋਈ ਨਾ, ਅੱਜ ਤੇਰੀ ਭਰਜਾਈ ਨੂੰ ਕੱਪੜੇ ਕੁੱਪੜੇ ਦਵਾ ਕੇ ਲਿਆਉਣਾ।
ਅੱਛਾ।
ਹਾਂ, ਆਪਾਂ ਤਾਂ ਚੱਲ ਆਈਂ ਸਾਰ ਲਾਂਗੇ, ਤੇਰੇ ਵਾਲਾ ਹੀ ਕੋਟ ਕੂਟ ਪ੍ਰੈਸ ਕਰਾ ਲੂੰਗਾ ਮੈਂ।
ਨਾ ਓਏ ਕੋਈ ਨਾ ਗੁਰਪ੍ਰੀਤ, ਓ ਭਾਈ ਵਾਸਤੇ ਜਾਨ ਹਾਜ਼ਰ ਹੈ ਯਾਰ, ਤੂੰ ਮੇਰਾ ਇੰਨਾ ਕਰਦਾ, ਉਧਰੋਂ ਉਧਰ ਭਾਈ ਭਾਈਆਂ ਦੀ ਕੰਮ ਆਉਂਦੇ ਨੇ।
ਹਾਂ, ਕੋਈ ਨਾ ਕੋਈ ਨਾ ਕੋਈ। ਹੋ ਯਾਰ, ਛੋਟੇ ਹੁੰਦੇ ਆਪਾਂ ਨੇ ਥੋੜੇ ਇੱਕ ਦੂਜੇ ਦੇ ਕੱਪੜੇ ਮੰਗ ਮੰਗ ਪਾਏ ਨੀ ਯਾਰ ਇੱਕ ਦੂਜੇ ਦੇ।
ਮੈਂ ਤੈਨੂੰ ਤਾਂ ਹੀ ਤਾਂ ਕਹਿਣਾ, ਮੈਂ ਤੈਨੂੰ ਕਦੇ ਬਾਈ ਯਾਰ ਦੋਸਤ ਨਹੀਂ ਮੰਨਿਆ, ਮੈਂ ਤਾਂ ਤੈਨੂੰ ਭਾਈ ਹੀ ਮੰਨਦਾ।
ਬਸ ਕੋਈ ਨਾ, ਆਪਣਾ ਇੱਕ ਮਿੱਚ ਹੈ ਤੇ ਮੈਂ ਤੇਰਾ ਕੋਟ ਪੈਂਟ ਲੈ ਕੇ ਜਾਊਂਗਾ, ਚੰਗਾ।
ਬਾਈ ਕੋਈ ਤੂੰ ਟੈਨਸ਼ਨ ਹੀ ਨਾ ਲੈ, ਮੈਂ ਕਹਿੰਦਾ ਤੂੰ ਕਾਹਦਾ ਫਿਕਰ ਕਰਦਾ ਹੈ?
ਹਾਂ ਚੱਲ ਚੰਗਾ ਫਿਰ ਉਹ ਫਿਰ। ਹਾਂ।
ਇੱਕ ਗੱਲ ਹੋਰ ਨਾਲੇ ਧਿਆਨ ਰੱਖ ਹੈਂ, ਉਧਰੋਂ ਯਾਰ ਦੋਸਤ ਯਾਰ ਦੋਸਤਾਂ ਦੀ ਕੰਮ ਆਉਂਦੇ ਨੇ, ਰਲ ਮਿਲ ਕੇ ਰਹਿਣਾ ਚਾਹੀਦਾ।
ਅੱਛਾ। ਹਾਂ ਠੀਕ ਆ।
ਤੂੰ ਤਾਂ ਬਹੁਤ ਵਧੀਆ, ਇਹ ਤੇਰੀ ਸੋਚ ਬਾਈ ਬਹੁਤ ਵਧੀਆ, ਜਿਹੜਾ ਤੂੰ ਅੱਜ ਇੱਥੇ ਖੇਤਾਂ 'ਚ ਵੀ ਰੋਟੀ ਵੀ ਲੈ ਆਇਆ, ਕਿਉਂਕਿ ਕੱਲ ਨੂੰ ਜਿਵੇਂ ਵੀ ਤੈਨੂੰ ਕੋਈ ਕੰਮ ਪੈਂਦਾ ਤਾਂ ਮੈਨੂੰ ਜਦ ਮਰਜ਼ੀ ਫੋਨ ਕਰ ਦਿਆ ਕਰ, ਭੋਰਾ ਘਬਰਾਉਣ ਦੀ ਲੋੜ ਨਹੀਂ, ਠੀਕ ਆ?
ਹਾਂ ਹਾਂ ਬਸ ਚੱਲ ਕੋਈ ਨਾ, ਠੀਕ ਆ, ਮਿਲਦੇ ਆ ਬਾਈ ਫਿਰ।
ਠੀਕ ਹੈ ਗੁਰਪ੍ਰੀਤ, ਧੰਨਵਾਦ ਵੀਰੇ, ਸ਼ੁਕਰੀਆ।
ਚੰਗਾ ਬਾਈ ਚੰਗਾ।
ਲਾ ਤਾਂ ਬਾਈ ਨੇ ਰੰਗ ਲਾਤੇ ਯਾਰ, ਰੋਟੀ ਲਿਆ ਕੇ 10 ਵੱਜ ਗਏ ਤੇ ਨਹੀਂ ਮੈਂ ਤਾਂ ਭੁੱਖਾ ਮਰ ਰਿਹਾ ਤੇ ਉਰੇ। ਚੱਲ ਹੁਣ ਲਾਈਟ ਵੀ ਆਉਣ ਵਾਲੀ ਆ, ਦੇਖ ਲੈਂਦਾ 5-4 ਮਿੰਟ ਫੇਰ ਰੋਟੀ ਖਾਂਦੇ ਆ ਹੁਣ।
ਲੈ ਦੱਸ, ਨਾਲੇ ਮੈਂ ਕਹਿ ਕੇ ਗਈ ਆਂਗੀ ਮੋਮਬੱਤੀ ਤੇ ਕੱਪੜਾ ਲਪੇਟ ਦੇ ਵੀ ਗਾਹਾਂ ਨੂੰ ਕੰਮ ਆ ਜੂਗੀ। ਮੈਂ ਮਰ ਜਾਂ, ਕਿੰਨੀ ਖਰਾਬ ਹੋ ਗਈ ਵੀ। ਚੱਕ ਕੇ ਦੇਖਾਂ ਇਹਨੂੰ, ਪਰਾਂ ਧਰਾਂ ਚੱਕ ਕੇ ਅੰਦਰ। ਭਾਈਆਂ ਪਿੱਟੀ ਓ, ਇਹ ਤਾਂ ਕਿੰਨੀ ਐ।
ਓਹੋ।
ਹਾਂ।
ਮਾਂ, ਆ ਇੰਨੀ ਭਾਰੀ ਆ, ਤੂੰ ਚੱਕ ਲੇਂਗੀ ਇਹਨੂੰ?
ਨੀ ਚੱਕੀ ਤਾਂ ਨਹੀਂ ਜਾਂਦੀ, ਚੱਲ ਨੀ ਟੇਢੀ ਜੀ ਕਰਕੇ ਅੰਦਰ ਧਰਾ ਕੇ ਆ ਭਾਈ।
ਮਾਂ, ਮੇਰੀ ਗੱਲ ਸੁਣ ਲਾ, ਉਹ ਆ ਜਾਂਦੇ ਨੇ ਖੇਤੋਂ, ਆਪੀ ਚੱਕ ਕੇ ਅੰਦਰ ਰੱਖ ਲੈਣਗੇ, ਤੂੰ ਆਰਾਮ ਨਾਲ ਬਹਿ ਜਾ। ਇੱਥੇ ਉੱਤੇ ਸੱਟ ਲਈ ਤਾਂ ਫਿਰ ਹੋਰ ਜੱਬ ਖੜਾ ਕਰੇਂਗੀ ਮੈਨੂੰ।
ਗੱਲ ਸੁਣ ਭਾਈ ਮੇਰੀ, ਇਹ ਤਾਂ ਬਾਹਲੀ ਓ ਭਾਰੀ ਐ ਮੈਨੂੰ ਲੱਗਦਾ। ਉਹ ABC ਜੀ ਮੰਗਾ ਲੋ, ABC ਜੀ ਇੱਥੇ ਤੇਰੇ ਤਾਏ ਕੇ ਪੈਪ ਪੂਪ ਜੇ ਸਿੱਟ ਕੇ ਗਈ ਹੈਗੀ।
ਨੀ ਮਾਂ, JCB ਹੁੰਦਾ, ABC ਨਹੀਂ ਹੁੰਦਾ।
ਅੱਛਾ ਜੇ ਜੀ ਪੀ।
ਹਾਂ।
ਚੱਲ ਕੋਈ ਨਾ, ਤੂੰ ਤਾਂ ਬਥੇਰੀ ਪੜ੍ਹੀ ਲਿਖੀ ਆ, ਮੈਨੂੰ ਤਾਂ ਨਹੀਂ ਪੜ੍ਹਨਾ ਆਉਂਦਾ। ਲੈ ਤੂੰ ਚੱਕ ਇਧਰੋਂ ਧਰ ਕੀ ਅੰਦਰ, ਦੇਖਾਂ ਤੇਰਾ ਜ਼ੋਰ ਵੀ, ਲੜਨ ਨੂੰ ਤਾਂ ਤੂੰ ਬਥੇਰੀ ਐ।
ਮਾਂ, ਮੈਥੋਂ ਨਹੀਂ ਚੱਕੀ ਜਾਣੀ, ਤੈਨੂੰ ਪਤਾ ਮੇਰੇ ਤਾਂ ਉਹੀ ਦਿਲ ਘਟਣ ਲੱਗ ਜਾਂਦਾਗਾ।
ਅੱਛਾ, ਦਿਲ ਤਾਂ ਤੇਰਾ ਘਟੂਗਾ। ਆ ਤੇਰੇ ਪੇਕਿਆਂ ਨੂੰ ਮਹੀਨਾ ਹੋ ਗਿਆ ਦੀਵਾਲੀ ਲੰਘੀ ਨੂੰ, ਮੇਰੇ ਤਾਂ ਸੰਧਾਰਾ ਤੂੰ ਇੱਥੇ ਖਾ ਜਾਨੀਆਂ, ਬਾਟੀਆਂ ਭਰ ਭਰ ਬਹਿ ਜਾਨੀਆਂ ਮੰਜੇ ਤੇ ਲੈ ਕੇ। ਆ ਤੇਰਾ ਤਾਂ ਹਲੇ ਤੱਕ ਕੋਈ ਬੌੜਾ ਹੀ ਨਹੀਂ ਕੁੜੇ।
ਕੋਈ ਨਹੀਂ ਮਾਂ, ਮੇਰੇ ਭਰਾ ਦਾ ਨਾ ਟਾਈਮ ਨਹੀਂ ਲੱਗਿਆ ਹੋਣਾ, ਉਹਨੇ ਆ ਜਾਣਾ ਜਦੋਂ ਉਹਦਾ ਟਾਈਮ ਲੱਗੂਗਾ, ਦੇ ਜਾਣਗੇ ਉਹ।
ਮੈਨੂੰ ਤਾਂ ਲੱਗਦਾ ਫਿਰ ਲੋਹੜੀ ਤੇ ਦੇ ਕੇ ਜਾਣਗੇ, ਹੈਨਾ?
ਮਾਂ।
ਦੀਵਾਲੀ ਤਾਂ ਲੰਘ ਗਈ, ਸਾਲ ਕਿਹੜਾ ਮਹੀਨੇ ਹੋ ਗਏ, ਦੇਖ ਲੈ 2 ਮਹੀਨੇ ਹੋ ਗਏ ਦੀਵਾਲੀ ਲੰਘੀ ਨੂੰ, ਹਲੇ ਤੱਕ ਤੇਰਾ ਸੰਧਾਰਾ ਨਹੀਂ ਆਇਆ।
ਚੱਲ ਫਿਰ ਕੀ ਹੋ ਗਿਆ ਮਾਂ, ਹੁਣ ਤੂੰ ਕਿਹੜਾ ਉਹਦਾ ਹੀ ਸੰਧਾਰਾ ਖਾਣਾਗਾ। ਚੱਲ ਕੋਈ ਨਾ, ਤੇਰਾ ਆ ਗਿਆ, ਆਪਾਂ ਉਹ ਖਾ ਲਿਆ, ਬਹੁਤ ਆਗਾ।
ਨਾ ਤੇਰੇ ਪੇਕੇ ਨੇ ਤੇ ਕੁੜੀ ਬੜੀ ਇੱਜ਼ਤ ਰੱਖਦੀ ਆ।
ਤੇਰਾ ਆ ਗਿਆ ਕਿ ਮੇਰਾ ਆ ਗਿਆ?
ਕੋਈ ਨਾ ਮਾਂ, ਅੱਜ ਤਾਂ ਮਾਂ ਵੀ ਲਿਕੜ ਗਿਆ, ਊਂ ਤਾਂ ਮਾਂ ਕਹਿ ਕੇ ਵੀ ਨਹੀਂ ਬੁਲਾਉਂਦੀ ਤੂੰ।
ਮਾਂ, ਮੈਨੂੰ ਤੇ ਉਹ ਤਾਂ ਬਥੇਰਾ ਆਉਂਦਾ, ਪਰ ਜਦੋਂ ਤੂੰ ਮੂਹਰੋਂ ਨਾ ਇੰਨਾ ਬੋਲਦੀ ਆ ਤਾਂ ਮੇਰਾ ਦਿਲ ਜਿਹਾ ਟੁੱਟ ਜਾਂਦਾ, ਫਿਰ ਕੀ ਕਰਾਂ ਮੈਂ ਤੈਨੂੰ, ਫਿਰ ਮੈਨੂੰ ਤਾਂ ਹੀ ਬੋਲਣਾ ਪੈਂਦਾ ਅੱਕ ਕੇ।
ਹੁਣ ਤੈਨੂੰ ਮਾਂ ਕਹਿਣ ਕਿਹਨੇ ਸਿਖਾਇਆ ਤਾ ਕੁੜੇ? ਕੋਈ ਸੁਪਨੇ ਸਾਪਣੇ ਚ ਆ ਗਿਆ ਤੀ?
ਨਹੀਂ।
ਹਾਂ, ਮੈਂ ਤਾਂ ਕਦੇ ਮਾਂ ਕਹਿ ਕੇ ਬੁਲਾਇਆ ਨਹੀਂ ਤੀ ਮੈਨੂੰ।
ਚੱਲ ਕੋਈ ਨਾ ਮਾਂ, ਤੂੰ ਬਹਿ ਜਾ, ਆਰਾਮ ਕਰ ਲੈ, ਕਾਹਨੂੰ ਐਵੇਂ ਬੋਲੀ ਜਾਨੀ ਆ, ਫਿਰ ਤੇਰਾ BP ਵੱਧ ਜਾਂਦਾ, ਫਿਰ ਤੂੰ ਕਹਿੰਦੀ ਆ ਮੇਰੇ ਗੈਸ ਬਣ ਗਈ। ਚੱਲ ਬਹਿ ਜਾ, ਨਾ ਛੇੜੀ ਜਾ ਇਹਨਾਂ ਨੂੰ।
ਅੱਜ ਤਾਂ ਬਸਰੂ ਬੰਦੀ ਫਿਰਦੀ ਆ, ਲੱਗਦਾ ਕਿਸੇ ਦੀ ਭਰੀ ਹੋਈ ਆ ਇਹ।
ਦੇ ਲਾ, ਬੁੜੀ ਤਾਂ ਨਾ ਅੱਗੇ ਹੀ ਅੱਗੇ ਵਧੀ ਜਾਂਦੀ ਆ। ਹਾਏ, ਜੇ ਮੇਰੀ ਮਾਂ ਹੁੰਦੀ, ਮੇਰੇ ਕੋਲ ਭੱਜ ਭੱਜ ਕੇ ਆਇਆ ਕਰਦੀ। ਤਾਂ ਹੀ ਲੋਕ ਕਹਿੰਦੇ ਨੇ ਕਿ ਧੀਆਂ ਦੇ ਪੇਕੇ ਤਾਂ ਮਾਂ ਪਿਓ ਨਾਲ ਹੁੰਦੇ ਨੇਗੇ। ਜਿੰਨਾ ਚਿਰ ਮਾਂ ਬਾਪ ਨੇ ਓਨਾ ਚਿਰ ਪੇਕੇ ਨੇ, ਬਾਅਦ ਚ ਇੱਥੇ ਕੌਣ ਪੁੱਛਦਾ। ਮੇਰੇ ਭਾਈ ਨੂੰ ਤਾਂ ਜਮਾ ਨਹੀਂ ਹੈਗਾ ਵੀ ਚੱਲ ਕੋਈ ਨਾ ਦੀਵਾਲੀ ਆ, ਸੰਧਾਰਾ ਹੀ ਦੇ ਆਵਾਂ। ਮਾਂ, ਕੀ ਕਰਾਂ ਮੈਂ ਹੁਣ ਤਾਂ ਨਾ ਮਾਂ ਵੀ ਮਿਹਣੇ ਮਾਰਨ ਲੱਗ ਗਈ, ਮੈਨੂੰ ਗੱਲ ਗੱਲ ਤੇ ਕਹਿ ਦਿੰਦੀ ਆ ਵੀ ਤੇਰੇ ਪੇਕੇ ਨਹੀਂ ਆਏ। ਹਾਏ ਵੀਰੇ, ਹੈਂ, ਮੇਰਾ ਵੀਰਾ ਆਉਂਦਾ, ਭਾਬੀ, ਹਾਏ।